ਕੀ ਨਾਮ ਹੈ ਜੀ?
ਮੇਰਾ ਨਾਮ ਮਲਕੀਤ ਸਿੰਘ ਜੀ।
ਬੱਸ ਡਰਾਈਵਰ ਹੋ?
ਬੱਸ ਡਰਾਈਵਰ ਹਾਂ ਜੀ ਮੈਂ, ਰੋਪੜ ਡਿਪੂ ਹੈਗਾ ਮੇਰਾ। ਹਾਂਜੀ।
ਕਿੱਥੋਂ ਬੱਸ ਕਿੱਥੇ ਜਾ ਰਹੀ ਸੀ?
ਮੈਂ ਚੰਡੀਗੜ੍ਹੋਂ ਚੱਲ ਕੇ ਜੰਮੂ ਜਾ ਰਿਹਾ ਸੀਗਾ ਜੀ।
ਤੇ ਕਿੱਥੇ accident ਹੋਇਆ, ਕੀ ਕਾਰਨ ਰਿਹਾ ਇਹਦਾ?
ਇਹ ਹੁਸ਼ਿਆਰਪੁਰ ਬਾਈਪਾਸ ਤੇ ਹੋਇਆ ਜੀ। ਬਾਰਿਸ਼ ਲੱਗ ਰਹੀ ਸੀਗੀ ਬਹੁਤ ਪੈਣ ਤੇ ਇਧਰੋਂ ਦੋ ਕੈਂਟਰ ਆ ਰਹੇ ਸੀਗੇ, ਮੁਰਗਿਆਂ ਵਾਲੇ ਸੀਗੇ, ਤੇ ਉਹ ਕਾਰ ਨੂੰ ਓਵਰਟੇਕ ਲਾਗੇ ਕਰਨ, ਭੱਜੇ ਹੋਏ ਜ਼ਿਆਦਾ ਸੀਗੇ ਤੇ ਉਹਨਾਂ ਤੋਂ ਰੁਕਿਆ ਇਹ ਨਹੀਂ, ਕਾਬੂ ਨਹੀਂ ਆਇਆ ਹੈਗਾ ਤੇ ਉਹਨਾਂ ਨੇ ਬੱਸ ਕਣੀ ਨੂੰ ਕਰਤਾ ਸਿੱਧਾ।
ਕਿੰਨੀਆਂ ਕੁ ਸਵਾਰੀਆਂ ਸੀ ਇਹਦੇ?
ਸਵਾਰੀਆਂ ਹੈਗੀਆਂ ਸੀ ਸਾਡੇ ਕੋਲੇ 30-35।
ਜੀ, ਤੇ ਕਿਸੇ ਦੇ ਸੱਟ ਵਗੈਰਾ ਜਾਂ ਗੰਭੀਰ
ਨਹੀਂ, ਸਵਾਰੀਆਂ ਦਾ ਬਚਾਅ ਜੀ, ਮੇਰੀ ਲੱਗੀ ਹੈਗੀ ਸਿਰ ਤੇ।
ਤੇ ਹੋਰ ਜ਼ਿਆਦਾ ਗੰਭੀਰ ਸੱਟਾਂ ਕਿਸੇ ਦੇ ਲੱਗੀਆਂ?
ਨਹੀਂ ਜੀ, ਹੋਰ ਕਿਸੇ ਦੇ ਨਹੀਂ ਹੈਗੀਆਂ।
ਬਚਾ ਰਿਹਾ?
ਹਾਂਜੀ ਹਾਂ, ਸਵਾਰੀਆਂ ਦਾ ਬਚਾਅ ਰਹਿ ਗਿਆ ਜੀ।
ਕੀ ਨਾਮ ਹੈ ਜੀ?
ਮੈਂ ਰਕੇਸ਼ ਕੁਮਾਰ, ਹੈੱਡ ਕਾਂਸਟੇਬਲ, ਪੋਰੀਰਾ ਚੌਂਕੀ ਤੋਂ ਜੀ।
ਭਾਜੀ, ਕੀ ਵਾਰਦਾਤ ਹੋਈ ਆ?
ਭਾਜੀ, ਬੱਸ ਤੇ ਕੈਂਟਰ ਦਾ accident ਹੋਇਆ ਹੈਗਾ। ਰੋਪੜ ਡਿਪੂ ਦੀ ਬੱਸ ਹੈਗੀ ਆ ਤੇ ਆ ਰਹੀ ਸੀਗੀ ਇੱਧਰੋਂ ਚੰਡੀਗੜ੍ਹ ਸਾਈਡ ਤੋਂ, ਤੇ ਜਿਹੜਾ ਕੈਂਟਰ ਨਾਲ ਛੋਟੀ ਜਿਹੀ ਟੱਕਰ ਹੋਈ ਆ ਤੇ ਸਵਾਰੀ ਦੇ ਸੱਟਾਂ ਲੱਗੀਆਂ ਥੋੜ੍ਹੀਆਂ ਬਹੁਤੀਆਂ, ਜਿਨ੍ਹਾਂ ਨੂੰ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ ਠੀਕ ਠਾਕ। ਬਾਕੀ ਦੀ ਕਾਰਵਾਈ ਦੇਖਦੇ ਹਾਂ ਜੀ।
ਤੇ ਡਰਾਈਵਰ ਜੋ ਕਿ ਮੌਕੇ ਤੋਂ ਭੱਜ ਗਿਆ ਕਿ ਫੜ ਲਿਆ ਗਿਆ?
ਨਹੀਂ ਨਹੀਂ, ਡਰਾਈਵਰ ਦੋਨਾਂ ਦੇ ਇੱਥੇ ਕੋਲ ਹੀ ਹੈ ਜੀ। ਅੱਗੇ ਬਣਦੀ ਕਾਰਵਾਈ ਕੀਤੀ ਜਾਵੇਗੀ ਇਹਨਾਂ ਤੇ।
ਕੀ ਨਾਮ ਹੈ ਜੀ?
ਮੇਰਾ ਨਾਮ ਮਲਕੀਤ ਸਿੰਘ ਜੀ।
ਬੱਸ ਡਰਾਈਵਰ ਹੋ?
ਬੱਸ ਡਰਾਈਵਰ ਹਾਂ ਜੀ ਮੈਂ, ਰੋਪੜ ਡਿਪੂ ਹੈਗਾ ਮੇਰਾ। ਹਾਂਜੀ। ਤੇ ਮੈਂ ਚੰਡੀਗੜ੍ਹੋਂ ਚੱਲ ਕੇ ਜੰਮੂ ਜਾ ਰਿਹਾ ਸੀਗਾ ਜੀ।
ਕਿੱਥੋਂ ਬੱਸ ਕਿੱਥੇ ਜਾ ਰਹੀ ਸੀ? ਜੀ, ਤੇ ਕਿੱਥੇ accident ਹੋਇਆ, ਕੀ ਕਾਰਨ ਰਿਹਾ ਇਹਦਾ?
ਇਹ ਹੁਸ਼ਿਆਰਪੁਰ ਬਾਈਪਾਸ ਤੇ ਹੋਇਆ ਜੀ। ਬਾਰਿਸ਼ ਲੱਗ ਰਹੀ ਸੀਗੀ ਬਹੁਤ ਪੈਣ ਤੇ ਇਧਰੋਂ ਦੋ ਕੈਂਟਰ ਆ ਰਹੇ ਸੀਗੇ, ਮੁਰਗਿਆਂ ਵਾਲੇ ਸੀਗੇ, ਤੇ ਉਹ ਕਾਰ ਨੂੰ ਓਵਰਟੇਕ ਲਾਗੇ ਕਰਨ, ਭੱਜੇ ਹੋਏ ਜ਼ਿਆਦਾ ਸੀਗੇ ਤੇ ਉਹਨਾਂ ਤੋਂ ਰੁਕਿਆ ਇਹ ਨਹੀਂ, ਕਾਬੂ ਨਹੀਂ ਆਇਆ ਹੈਗਾ ਤੇ ਉਹਨਾਂ ਨੇ ਬੱਸ ਕਣੀ ਨੂੰ ਕਰਤਾ ਸਿੱਧਾ।
ਕਿੰਨੀਆਂ ਕੁ ਸਵਾਰੀਆਂ ਸੀ ਇਹਦੇ?
ਸਵਾਰੀਆਂ ਹੈਗੀਆਂ ਸੀ ਸਾਡੇ ਕੋਲੇ 30-35।
ਜੀ, ਤੇ ਕਿਸੇ ਦੇ ਸੱਟ ਵਗੈਰਾ ਜਾਂ ਗੰਭੀਰ
ਨਹੀਂ, ਸਵਾਰੀਆਂ ਦਾ ਬਚਾਅ ਜੀ, ਮੇਰੀ ਲੱਗੀ ਹੈਗੀ ਸਿਰ ਤੇ।
ਤੇ ਹੋਰ ਜ਼ਿਆਦਾ ਗੰਭੀਰ ਸੱਟਾਂ ਕਿਸੇ ਦੇ ਲੱਗੀਆਂ?
ਨਹੀਂ ਜੀ, ਹੋਰ ਕਿਸੇ ਦੇ ਨਹੀਂ ਹੈਗੀਆਂ।
ਬਚਾ ਰਿਹਾ?
ਹਾਂਜੀ ਹਾਂ, ਸਵਾਰੀਆਂ ਦਾ ਬਚਾਅ ਰਹਿ ਗਿਆ ਜੀ।
ਕੀ ਨਾਮ ਹੈ ਜੀ?
ਮੈਂ ਰਕੇਸ਼ ਕੁਮਾਰ, ਹੈੱਡ ਕਾਂਸਟੇਬਲ, ਪੋਰੀਰਾ ਚੌਂਕੀ ਤੋਂ ਜੀ।
ਭਾਜੀ, ਕੀ ਵਾਰਦਾਤ ਹੋਈ ਆ?
ਭਾਜੀ, ਬੱਸ ਤੇ ਕੈਂਟਰ ਦਾ accident ਹੋਇਆ ਹੈਗਾ। ਰੋਪੜ ਡਿਪੂ ਦੀ ਬੱਸ ਹੈਗੀ ਆ ਤੇ ਆ ਰਹੀ ਸੀਗੀ ਇੱਧਰੋਂ ਚੰਡੀਗੜ੍ਹ ਸਾਈਡ ਤੋਂ, ਤੇ ਜਿਹੜਾ ਕੈਂਟਰ ਨਾਲ ਛੋਟੀ ਜਿਹੀ ਟੱਕਰ ਹੋਈ ਆ ਤੇ ਸਵਾਰੀ ਦੇ ਸੱਟਾਂ ਲੱਗੀਆਂ ਥੋੜ੍ਹੀਆਂ ਬਹੁਤੀਆਂ, ਜਿਨ੍ਹਾਂ ਨੂੰ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ ਠੀਕ ਠਾਕ। ਬਾਕੀ ਦੀ ਕਾਰਵਾਈ ਦੇਖਦੇ ਹਾਂ ਜੀ।
ਤੇ ਡਰਾਈਵਰ ਜੋ ਕਿ ਮੌਕੇ ਤੋਂ ਭੱਜ ਗਿਆ ਕਿ ਫੜ ਲਿਆ ਗਿਆ?
ਨਹੀਂ ਨਹੀਂ, ਡਰਾਈਵਰ ਦੋਨਾਂ ਦੇ ਇੱਥੇ ਕੋਲ ਹੀ ਹੈ ਜੀ। ਅੱਗੇ ਬਣਦੀ ਕਾਰਵਾਈ ਕੀਤੀ ਜਾਵੇਗੀ ਇਹਨਾਂ ਤੇ।